ਯੂਕੇ ਦੇ ਵਿੱਚ ਸਟੂਡੈਂਟਸ ਦੇ ਕੀ ਹਾਲਾਤ ਨੇ ਯੂਕੇ ਦੇ ਵਿੱਚ ਕੰਮ ਕਰ ਹੈਗਾ ਜਾਂ ਨਹੀਂ ਹੈਗਾ ਜੇਕਰ ਕੋਈ ਤੁਹਾਡੇ ਵਿੱਚੋਂ ਵੀ ਸਟੂਡੈਂਟ ਵੇਸ ਦੇ ਉੱਪਰ ਯੂਕੇ ਜਾਣਾ ਚਾਹੁੰਦਾ ਜਾਂ ਵਰਕ ਪਰਮਿਟ ਦੇ ਲਈ ਯੂਕੇ ਜਾਣਾ ਚਾਹੁੰਦਾ ਤਾਂ ਮੇਰੀਆਂ ਗੱਲਾਂ ਧਿਆਨ ਦੇ ਨਾਲ ਸੁਣ ਲਿਓ ਕੀ ਪਤਾ ਮੇਰੀ ਇੱਕ ਅੱਧੀ ਗੱਲ ਤੁਹਾਡੇ ਕੰਮ ਆ ਜੇ ਤੇ ਮੈਂ ਅੱਜ ਤੁਹਾਡੇ ਨਾਲ ਆਪਦਾ ਐਕਸਪੀਰੀਅੰਸ ਸ਼ੇਅਰ ਕਰਨਾ ਜੋ ਵੀ ਮੇਰਾ ਐਕਸਪੀਰੀਅੰਸ ਰਿਹਾ ਯੂਕੇ ਦੇ ਵਿੱਚ ਜੋ ਕੁਛ ਮੈਂ ਉੱਥੇ ਵੇਖਿਆ ਉੱਥੋਂ ਦੇ ਸਿਸਟਮ ਦੇ ਬਾਰੇ ਸਾਰੀਆਂ ਗੱਲਾਂ ਬਾਤਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਅੱਜ ਮੈਂ ਤੁਹਾਡੇ ਨਾਲ ਯੂਕੇ ਦੇ ਹਾਲਾਤਾਂ ਦੇ ਬਾਰੇ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ ਨੇ ਕਿ ਯੂਕੇ ਦੇ ਵਿੱਚ ਸਟੂਡੈਂਟਸ ਦੇ ਕੀ ਹਾਲਾਤ ਨੇ ਯੂਕੇ ਦੇ ਵਿੱਚ ਕੰਮ ਕਰ ਹੈਗਾ ਜਾਂ ਨਹੀਂ ਹੈਗਾ ਜੇਕਰ ਕੋਈ ਤੁਹਾਡੇ ਵਿੱਚੋਂ ਵੀ ਸਟੂਡੈਂਟ ਵੇਸ ਦੇ ਉੱਪਰ ਯੂਕੇ ਜਾਣਾ ਚਾਹੁੰਦਾ ਜਾਂ ਵਰਕ ਪਰਮਿਟ ਦੇ ਲਈ ਯੂਕੇ ਜਾਣਾ ਚਾਹੁੰਦਾ ਤਾਂ ਮੇਰੀਆਂ ਗੱਲਾਂ ਧਿਆਨ ਦੇ ਨਾਲ ਸੁਣ ਲਿਓ ਕੀ ਪਤਾ ਮੇਰੀ ਇੱਕ ਅੱਧੀ ਗੱਲ ਤੁਹਾਡੇ ਕੰਮ ਆ ਜੇ ਤੇ ਮੈਂ ਅੱਜ ਤੁਹਾਡੇ ਨਾਲ ਆਪਦਾ ਐਕਸਪੀਰੀਅੰਸ ਸ਼ੇਅਰ ਕਰਨਾ ਜੋ ਵੀ ਮੇਰਾ ਐਕਸਪੀਰੀਅੰਸ ਰਿਹਾ ਯੂਕੇ ਦੇ ਵਿੱਚ ਜੋ ਕੁਸ਼ਮੈਂ ਉੱਥੇ ਵੇਖਿਆ ਉੱਥੋਂ ਦੇ ਸਿਸਟਮ ਦੇ ਬਾਰੇ ਸਾਰੀਆਂ ਗੱਲਾਂ ਬਾਤਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰ ਲਈਏ ਸਟੂਡੈਂਟਸ ਦੀ ਜਿਹੜੇ ਸਟੂਡੈਂਟ ਵੀਜ਼ੇ ਦੇ ਉੱਪਰ ਯੂਕੇ ਜਾਂਦੇ ਆ ਮੈਂ ਦੇਖਿਆ ਯੂਕੇ ਜਾਣ ਤੋਂ ਬਾਅਦ ਜ਼ਿਆਦਾਤਰ ਸਟੂਡੈਂਟ ਆਪਦੀ ਸਟੱਡੀ ਛੱਡ ਦਿੰਦੇ ਆ ਤੇ ਜਦੋਂ ਮੈਂ ਸਟੂਡੈਂਟਸ ਤੋਂ ਸਟੱਡੀ ਛੱਡਣ ਦੀ ਵਜ੍ਹਾ ਪੁੱਛੀ ਤਾਂ ਜ਼ਿਆਦਾਤਰ ਸਟੂਡੈਂਟਸ ਨੇ ਮੈਨੂੰ ਇਹੀ ਕਾਰਨ ਦੱਸਿਆ ਕਹਿੰਦੇ ਵੀ ਕਾਲਜ ਦੀਆਂ ਫੀਸਾਂ ਬਹੁਤ ਜ਼ਿਆਦਾ ਨੇ ਕਹਿੰਦੇ ਅਸੀਂ ਤਾਂ ਆਪਦਾ ਰੈਂਟ ਨਹੀਂ ਪੇ ਕਰ ਪਾਉਂਦੇ ਵੀ ਕਾਲਜ ਦੀਆਂ ਫੀਸਾਂ ਕਿੱਥੋਂ ਭਰਾਂਗੇ ਕਹਿੰਦੇ ਪਿੱਛੇ ਸਾਡੇ ਮਾਪਿ ਆਉਣੇ ਸਾਨੂੰ ਪੈਸੇ ਚੱਕ ਕੇ ਕਰਜ਼ਾ ਚੱਕ ਕੇ ਸਾਨੂੰ ਬਾਹਰ ਭੇਜਿਆ ਕਹਿੰਦੇ ਉਹ ਕਰਜ਼ਾ ਵੀ ਤਾਂ ਤਾਰਨਾ ਹੈਗਾ ਇਸੇ ਕਰਕੇ ਉਹ ਕਹਿੰਦੇ ਸਾਡੀ ਮਜਬੂਰੀ ਬਣ ਗਈ ਸਟੱਡੀ ਨੂੰ ਛੱਡਣਾ ਸੋ ਇਸੇ ਕਰਕੇ ਉਹ ਸਟੱਡੀ ਨੂੰ ਛੱਡ ਕੇ ਉੱਥੇ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ ਇੱਥੇ ਮੈਂ ਇੱਕੋ ਗੱਲ ਕਹਿਣੀ ਚਾਹਣਾ ਜਿਹੜੇ ਸਟੂਡੈਂਟ ਵੀਜ਼ੇ ਦੇ ਉੱਪਰ ਕਿਸੇ ਵੀ ਕੰਟਰੀ ਦੇ ਵਿੱਚ ਜਾਂਦੇ ਆ ਚਾਹੇ ਕੈਨੇਡਾ ਅਮਰੀਕਾ ਆਸਟ੍ਰੇਲੀਆ ਨਿਊਜ਼ੀਲੈਂਡ ਯੂਕੇ ਜਿੱਥੇ ਵੀ ਤੁਸੀਂ ਜਾਂਦੇ ਹੋ ਮੇਰਾ ਵੀਰ ਵਣ ਕੇ ਮੇਰੀ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਆ ਕਿ ਆਪ ਦੀ ਸਟੱਡੀ ਨਾ ਛੱਡਿਆ ਕਰੋ ਮੈਨੂੰ ਪਤਾ ਤੁਹਾਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾਗਾ ਫੀਸਾਂ ਬਹੁਤ ਜ਼ਿਆਦਾ ਨੇ ਕਾਲਜ ਆ ਦੀਆਂ ਉੱਪਰੋਂ ਰੈਂਟ ਵੀ ਪੇ ਕਰਨਾਗਾ ਪਿੱਛੇ ਵੀ ਪੈਸੇ ਭੇਜਣੇ ਆ ਸੋ ਇਸ ਕਰਕੇ ਚਲੋ ਤੁਹਾਨੂੰ ਹੁਣ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਜੂਗਾ ਪਰ ਅੱਗੇ ਜਾ ਕੇ ਜਿਹੜੀ ਤੁਹਾਡੀ ਜ਼ਿੰਦਗੀ ਆ ਉਹ ਸੌਖੀ ਹੋ ਜੂਗੀ ਔਖੇ ਸੌਖੇ ਤੁਸੀਂ ਆਪਦੀ ਜਿਹੜੀ ਸਟੱਡੀ ਆ ਉਹ ਕੰਪਲੀਟ ਕਰ ਲਿਆ ਕਰੋ ਕਿਉਂਕਿ ਸਟੱਡੀ ਕੰਪਲੀਟ ਹੋਣ ਤੋਂ ਬਾਅਦ ਤੁਹਾਡੇ ਅੱਗੇ ਓਪਰਚ्युनिटीज ਬਹੁਤ ਜ਼ਿਆਦਾ ਹੁੰਦੀਆਂ ਨੇ ਤੁਹਾਨੂੰ ਵਧੀਆ ਜੌਬ ਮਿਲ ਜਾਊਗੀ ਕਿਉਂਕਿ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਦੀ ਕਦਰ ਹੈਗੀ ਆ ਜਿਹੜੇ ਵਿਦੇਸ਼ਾਂ ਦੇ ਵਿੱਚ ਤੁਹਾਡੀ ਜਿਹੜੀ ਸਟੱਡੀ ਆ ਉਹਦਾ ਮੁੱਲ ਪੈ ਜਾਂਦਾ ਤੁਹਾਨੂੰ ਵਧੀਆ ਜੌਬ ਮਿਲ ਜਾਂਦੀ ਆ ਚਲੋ ਪਹਿਲਾਂ ਪਹਿਲਾਂ ਮੁਸ਼ਕਲਾਂ ਆਉਣਗੀਆਂ ਪਰ ਬਾਅਦ ਦੇ ਵਿੱਚ ਜਿਹੜੀ ਤੁਹਾਡੀ ਜ਼ਿੰਦਗੀ ਆ ਉਹ ਸੌਖੀ ਹੋ ਜਾਊਗੀ ਤੇ ਮੈਂ ਇੱਕ ਚੀਜ਼ ਹੋਰ ਵੇਖੀ ਆ ਕਿ ਯੂਕੇ ਦੇ ਵਿੱਚ ਜਿਹੜੇ ਸਾਡੇ ਸਟੂਡੈਂਟਸ ਆ ਉਹ ਬਹੁਤ ਜਿਆਦਾ ਮਿਹਨਤ ਕਰਦੇ ਆ ਯਾਰ ਕੋਈ ਕੁਝ ਵੀ ਕਹੀ ਜਾਵੇ ਪਰ ਜਿੱਥੇ ਤੱਕ ਮੈਂ ਦੇਖਿਆ ਬਹੁਤ ਜਿਆਦਾ ਮਿਹਨਤ ਕਰਦੇ ਆ ਸਵੇਰੇ ਰੋਟੀ ਖਾ ਕੇ ਕਈ ਤਾਂ ਚਲੋ ਸਵੇਰੇ ਰੋਟੀ ਵੀ ਨਹੀਂ ਖਾਂਦੇ ਹੋਣੇ ਠੀਕ ਹੈ ਜੌਬ ਤੇ ਚਲੇ ਜਾਂਦੇ ਆ ਬਾਅਦ ਦੇ ਵਿੱਚ ਰਾਤ ਨੂੰ ਆਉਣਾ ਫਿਰ ਉਹਨਾਂ ਕੋਲੇ ਤਿੰਨ ਜਾਂ ਚਾਰ ਘੰਟੇ ਹੋਣੇ ਉਹਨਾਂ ਨੇ ਰੈਸਟ ਕਰਨੀ ਨਾਲ ਦੀ ਨਾਲ ਸਟੱਡੀ ਕਰਨੀ ਜਿਹੜੇ ਸਟੱਡੀ ਦੇ ਨਾਲ-ਨਾਲ ਵਰਕ ਕਰਦੇ ਆ ਕੰਮ ਕਰਨਾ ਨਾਲ ਆਪਣੀਆਂ ਫੀਸਾਂ ਪੇ ਕਰਨੀਆਂ ਠੀਕ ਹੈ ਪਿੱਛੇ ਆਪਦੇ ਘਰਦਿਆਂ ਨੂੰ ਪੈਸੇ ਭੇਜਣੇ ਠੀਕ ਹੈ ਬਹੁਤ ਮਿਹਨਤ ਕਰਦੇ ਆ ਯਾਰ ਸਟੂਡੈਂਟਸ ਜਿਹੜੇ ਬਾਹਰ ਨੇ ਤੇ ਮੈਂ ਇੱਥੇ ਇੱਕ ਗੱਲ ਕਹਿਣੀ ਚਾਹਣਾ ਜਿਹੜੇ ਵਿਦੇਸ਼ਾਂ ਦੇ ਵਿੱਚ ਆਪਣੇ ਲੋਕ ਪੱਕੇ ਨੇ ਜਿਨ੍ਹਾਂ ਨੂੰ ਖਾਸਾ ਟਾਈਮ ਹੋ ਗਿਆ ਵਿਦੇਸ਼ਾਂ ਦੇ ਵਿੱਚ ਗਿਆਨ ਨੂੰ ਜਿਨ੍ਹਾਂ ਦੇ ਉੱਥੇ ਪੈਰ ਲੱਗੇ ਹੋਇਆ ਜਿਨ੍ਹਾਂ ਦਾ ਕੰਮਕਾਰ ਸੈਟ ਆ ਭਰਾਵੋ ਤੁਸੀਂ ਸਾਡੇ ਸਟੂਡੈਂਟਸ ਦੀ ਮਦਦ ਜਰੂਰ ਕਰਿਆ ਕਰੋ ਜਿੰਨੇ ਵੀ ਸਟੂਡੈਂਟ ਵਿਦੇਸ਼ਾਂ ਦੇ ਵਿੱਚ ਜਾਂਦੇ ਆ ਉਹਨਾਂ ਦੀ ਮਦਦ ਜਰੂਰ ਕਰਿਆ ਕਰੋ ਕਿਉਂਕਿ ਜੇ ਤੁਸੀਂ ਤਿੰਨ ਕੁ ਮਹੀਨੇ ਵੀ ਉਹਨਾਂ ਨੂੰ ਸਾਂਭ ਲਿਆ ਨਾ ਉਸ ਤੋਂ ਬਾਅਦ ਚ ਉਹਨਾਂ ਨੂੰ ਮਾਹੌਲ ਦਾ ਪਤਾ ਲੱਗ ਜਾਂਦਾ ਕੰਮ ਕਾਰ ਮਿਲ ਜਾਂਦਾ ਫੇਰ ਜਿਹੜੀ ਉਹਨਾਂ ਦੀ ਜ਼ਿੰਦਗੀ ਆ ਉਹ ਸੌਖੀ ਹੋ ਜਾਂਦੀ ਆ ਸੋ ਜਿਹੜੇ ਵਿਦੇਸ਼ਾਂ ਦੇ ਵਿੱਚ ਪੱਕੇ ਆ ਜਿਨ੍ਹਾਂ ਦੇ ਪੈਰ ਲੱਗੇ ਹੋਏ ਆ ਉਹਨਾਂ ਦੇ ਅੱਗੇ ਮੈਂ ਬੇਨਤੀ ਕਰਦਾ ਕਿ ਸਾਡੇ ਸਟੂਡੈਂਟਸ ਦਾ ਤੁਸੀਂ ਸਾਥ ਜਰੂਰ ਦਿਆ ਕਰੋ ਤੇ ਹੁਣ ਅਗਲੀ ਗੱਲ ਆ ਗਈ ਵਰਕ ਪਰਮਟ ਤੇ ਜਿਹੜੇ ਪੁੱਛਦੇ ਆ ਕਿ ਬਾਈ ਯੂਕੇ ਦੇ ਵਿੱਚ ਕੰਮ ਕਰ ਕੀ ਆ ਵੀ ਅਸੀਂ ਵਰਕ ਪਰਮਿਟ ਦੇ ਉੱਪਰ ਜਾਣਾਗਾ ਕਿਹੜਾ ਕੰਮ ਉੱਥੇ ਅਸੀਂ ਸਿੱਖ ਕੇ ਜਾਈਏ ਪਹਿਲੀ ਗੱਲ ਇਹ ਆ ਭਰਾਵੋ ਜੇ ਤੁਸੀਂ ਵਰਕ ਪਰਮਿਟ ਦੇ ਉੱਪਰ ਕਿਸੇ ਵੀ ਕੰਟਰੀ 'ਚ ਜਾਂਦੇ ਹੋ ਜੇ ਮੈਂ ਯੂਕੇ ਦੀ ਗੱਲ ਕਰਾਂ ਉੱਥੇ ਬਿਲਡਰ ਦਾ ਕੰਮ ਬਹੁਤ ਆ ਮਕੈਨਿਕ ਦਾ ਕੰਮ ਤਾਂ ਸਾਰੇ ਕਤਈਆ ਤੁਹਾਨੂੰ ਪਤਾ ਹਨਾ ਡਰਾਈਵਰੀ ਦਾ ਕੰਮ ਬਹੁਤ ਆ ਡਿਲੀਵਰੀਆਂ ਹੋ ਗਈਆਂ ਟਰੱਕ ਡਰਾਈਵਰ ਹਨਾ ਡਰਾਈਵਰੀ ਦਾ ਕੰਮ ਬਹੁਤ ਜ਼ਿਆਦਾਗਾ ਸੋ ਜੇਕਰ ਤੁਸੀਂ ਯੂਕੇ ਜਾਣੇ ਹੋ ਵਰਕ ਪਰਮਿਟ ਤੇ ਜਾਣੇ ਹੋ ਜਾਂ ਕੈਨੇਡਾ ਅਮਰੀਕਾ ਆਸਟ੍ਰੇਲੀਆ ਕਿਤੇ ਵੀ ਜਾਣੇ ਹੋ ਤੁਹਾਡੇ ਕੋਲ ਕੋਈ ਨਾ ਕੋਈ ਸਕਿੱਲ ਹੋਣੀ ਬਹੁਤ ਜ਼ਰੂਰੀ ਆ ਠੀਕ ਆ ਇੱਕ ਮੁੰਡੇ ਨੇ ਮੈਨੂੰ ਆਪਦੀ ਗੱਲ ਦੱਸੀ ਉਹ ਵਿਚਾਰਾ ਸਟੂਡੈਂਟ ਸੀਗਾ ਇੱਕ ਦਿਨ ਉਹ ਬਿਲਡਰ ਦੇ ਨਾਲ ਚਲਿਆ ਗਿਆ ਇੱਥੇ ਪੰਜਾਬ ਚ ਉਹਨੇ ਕੋਈ ਕੰਮ ਕੀਤਾ ਨਹੀਂ ਸੀ ਬਿਲਡਰ ਨੇ ਉਹਨੂੰ ਕੋਈ ਕੰਮ ਕਿਹਾ ਹੋਣਾ ਤੇ ਉਹ ਤੋਂ ਹੋਇਆ ਨਹੀਂ ਬਿਲਡਰ ਨੇ ਸਿੱਧੀ ਉਹਨੂੰ ਗਾਲ ਕੱਢੀ ਕਹਿੰਦਾ ਸਾਲਿਆ ਚੱਕੇ ਮੂੰਹ ਇੱਥੇ ਆ ਗਿਆ ਕੋਈ ਕੰਮ ਸਿੱਖੇ ਆਉਂਦਾ ਕਹਿੰਦਾ ਜਦੋਂ ਤੁਹਾਨੂੰ ਕੋਈ ਕੰਮ ਨਹੀਂ ਆਉਂਦਾ ਹੁੰਦਾ ਤਾਂ ਅੱਗਿਓ ਫਿਰ ਤੁਹਾਨੂੰ ਗਾਲਾਂ ਸੋਂਦ ਨੂੰ ਮਿਲਦੀਆਂ ਨੇ ਠੀਕ ਆ ਨਾ ਸੋ ਇਸ ਕਰਕੇ ਤੁਹਾਡੇ ਕੋਲ ਕੋਈ ਨਾ ਕੋਈ ਸਕਿੱਲ ਹੋਣੀ ਬਹੁਤ ਜ਼ਰੂਰੀ ਆ ਕੋਈ ਨਾ ਕੋਈ ਕੰਮ ਇੱਥੋਂ ਤੁਸੀਂ ਸਿੱਖ ਕੇ ਜਾਇਆ ਕਰੋ ਫਿਰ ਅੱਗੇ ਜਾ ਕੇ ਤੁਹਾਨੂੰ ਸੌਖਾ ਹੋ ਜਾਂਦਾ ਕਿਸੇ ਦੀਆਂ ਗਾਲਾਂ ਖਾਣ ਦੇ ਨਾਲੋਂ ਤਾਂ ਚੰਗਾ ਹੀ ਆ ਸੋ ਇੱਕ ਗੱਲ ਹੋਰ ਆ ਵਿਦੇਸ਼ਾਂ ਦੇ ਵਿੱਚ ਕੰਮ ਦੀ ਕਦਰ ਪੈਂਦੀ ਆ ਠੀਕ ਹੈ ਇੱਥੇ ਤੁਸੀਂ ਟਰੱਕ ਡਰਾਈਵਰ ਦੇਖ ਲਓ ਜਿਹੜਾ ਬੰਦਾ ਡਰਾਈਵਰੀ ਕਰਦਾ ਹੈਗਾ ਜੇ ਆਪਦਾ ਟਰੱਕ ਆ ਤਾਂ ਠੀਕ ਆ ਜਾਂ ਜਿਹੜਾ ਟਰੱਕ ਤੇ ਡਰਾਈਵਰੀ ਕਰਦਾ ਨਾ ਉਹ ਬੰਦੇ ਦੀ ਤਨਖਾਹ ਹੁੰਦੀ ਆ 35-40 ਹਜ਼ਾਰ ਮਹੀਨਾ ਠੀਕ ਹੈ ਤੇ ਜੋ ਮੈਂ ਆਪਦੇ ਦੋਸਤ ਦੀ ਵੀਡੀਓ ਕੀਤੀ ਸੀ ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ ਸੀ ਤੁਸੀਂ ਉਹਦੀਆਂ ਗੱਲਾਂ ਸੁਣੀਆਂ ਹੋਣਗੀਆਂ ਉਹਨੇ ਆਪ ਗੱਲ ਦੱਸੀ ਆ ਕਹਿੰਦਾ ਮੇਰੇ ਪਿਓ ਨੇ ਜਿੰਨੇ ਪੈਸੇ ਲਾ ਕੇ ਮੈਨੂੰ ਯੂਕੇ ਭੇਜਿਆ ਕਹਿੰਦਾ ਮੈਂ 1 ਸਾਲ ਦੇ ਅੰਦਰ ਅੰਦਰ ਸਾਰੇ ਪੈਸੇ ਲਾ ਦੂੰ ਘਟੋ ਘਟਾ ਤੁਹਾਨੂੰ ਪਤਾ ਹੀ ਆ 16-17 ਲੱਖ ਰੁਪਈਆ ਜਿਹੜਾ ਲੱਗਦਾ ਹੀ ਲੱਗਦਾ ਉਹ ਮੁੰਡਿਆਂ ਨੇ ਆਪਦੇ ਮੂੰਹੋਂ ਗੱਲ ਕਹੀ ਸੀ ਕਹਿੰਦਾ ਐਨੇ ਪੈਸੇ ਮੈਂ 1 ਸਾਲ ਦੇ ਅੰਦਰ ਅੰਦਰ ਲਾ ਦੂੰਗਾ ਠੀਕ ਹੈ ਡਰਾਈਵਰੀ ਕਰਕੇ ਸੋ ਗੱਲ ਕੀ ਆ ਵਿਦੇਸ਼ਾਂ ਦੇ ਵਿੱਚ ਠੀਕ ਹੈ ਕੰਮ ਦੀ ਕਦਰ ਆ ਜੇ ਤੁਸੀਂ ਕੰਮ ਕਰਦੇ ਹੋ ਉਹਦੀ ਕਦਰ ਆ ਤੁਹਾਨੂੰ ਘੰਟੇ-ਘੰਟੇ ਦੇ ਪੈਸੇ ਮਿਲਦੇ ਆ ਮਿੰਟ-ਮਿੰਟ ਦੇ ਤੁਹਾਨੂੰ ਪੈਸੇ ਮਿਲਦੇ ਆ ਜਿੰਨੇ ਜਿੰਨੀ ਤੁਸੀਂ ਮਿਹਨਤ ਕਰਦੇ ਹੋ ਮਿਹਨਤ ਦਾ ਮੁੱਲ ਤੁਹਾਨੂੰ ਮਿਲਦਾ ਹੀ ਮਿਲਦਾ ਠੀਕ ਹੈ ਤੇ ਮੈਂ ਇੱਕ ਗੱਲ ਹੋਰ ਕਹਿਣੀ ਚਾਹਣਾ ਦੇਖੋ ਇੱਥੇ ਇਹ ਗੱਲ ਦਾ ਤੁਸੀਂ ਗੁੱਸਾ ਕਰੋਗੇ ਇੱਥੇ ਸਾਡੇ ਲੋਕ ਕੰਮ ਨਹੀਂ ਕਰਦੇ ਕੰਮ ਕਰਨ ਦੇ ਵਿੱਚ ਸ਼ਰਮ ਮਹਿਸੂਸ ਕਰਦੇ ਆ ਠੀਕ ਹੈ ਵਿਦੇਸ਼ ਦੇ ਵਿੱਚ ਜਾ ਕੇ ਉਹਨਾਂ ਨੂੰ ਜਿਹੜਾ ਮਰਜ਼ੀ ਕੰਮ ਕਰਨਾ ਪੈ ਜਾਏ ਉਹ ਕਰਦੇ ਹੀ ਕਰਦੇ ਆ ਤੇ ਵਿਦੇਸ਼ ਦੇ ਵਿੱਚ ਜਾ ਕੇ ਬੰਦਾ ਇੱਕ ਗੱਲ ਹੋਰ ਸਿੱਖ ਜਾਂਦਾ ਵੀ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ ਜਿਹੜਾ ਬੰਦਾ ਵਿਦੇਸ਼ਾਂ ਦੇ ਵਿੱਚ ਜਾ ਕੇ ਕੰਮ ਕਰਦਾ ਨਾ ਜੇ ਉਹਨੂੰ ਪੰਜਾਬ ਦੇ ਵਿੱਚ ਆ ਕੇ ਰੇੜੀ ਵੀ ਲਾਉਣੀ ਪੈ ਜਾਏ ਉਹ ਰੇੜੀ ਲਾਉਣ ਦੇ ਵਿੱਚ ਸ਼ਰਮ ਮਹਿਸੂਸ ਨਹੀਂ ਕਰੂਗਾ ਠੀਕ ਹੈ ਸੋ ਗੱਲ ਕੀ ਆ ਵਿਦੇਸ਼ਾਂ ਦੇ ਵਿੱਚ ਜਾ ਕੇ ਬੰਦਾ ਕੰਮ ਕਰਨਾ ਸਿੱਖ ਜਾਂਦਾਗਾ ਆਏ ਨਹੀਂ ਵੀ ਤੁਸੀਂ ਉੱਥੇ ਬੇਲੇ ਬੈਠੇ ਰਹੋਗੇ ਤੁਹਾਡਾ ਸਰ ਜੂਗਾ ਬੇਲੇ ਆਂ ਦਾ ਨਹੀਂ ਭਾਈ ਉੱਥੇ ਸਰਦਾ ਕੰਮ ਤੁਹਾਨੂੰ ਕਰਨਾ ਹੀ ਪੈਣਾਗਾ ਤੇ ਅਖੀਰ ਦੇ ਵਿੱਚ ਮੈਂ ਗੱਲ ਇਹੀ ਕਹਿਣੀ ਚਾਹਣਾ ਵੀ ਵਿਦੇਸ਼ਾਂ ਦੇ ਵਿੱਚ ਤੁਸੀਂ ਜਾਣਿਓ ਉੱਥੇ ਮਿਹਨਤ ਕਰੋ ਜੇ ਤੁਹਾਡੇ ਪਿਓ ਨੇ 1 ਕਿਲਾ ਵੇਚ ਕੇ ਤੁਹਾਨੂੰ ਵਿਦੇਸ਼ ਦੇ ਵਿੱਚ ਭੇਜਿਆ ਉੱਥੇ ਮਿਹਨਤ ਕਰਕੇ ਬੀਕਲੇ ਪਿੱਛੇ ਪੰਜਾਬ ਦੇ ਵਿੱਚ ਖਰੀਦੋ ਇੱਥੇ ਜ਼ਮੀਨ ਜਾਇਦਾਦ ਬਣਾਓ ਇੱਥੇ ਆਪਦਾ ਬਿਜ਼ਨਸ ਸੈਟਅਪ ਕਰੋ ਤੇ ਪੈਸਾ ਕਮਾ ਕੇ ਕਮਾਈ ਕਰਕੇ ਤੁਸੀਂ ਵਾਪਸ ਇਸ ਪੰਜਾਬ ਦੀ ਧਰਤੀ ਦੇ ਉੱਪਰ ਜ਼ਰੂਰ ਪਰਤ ਕੇ ਆਓ ਕਿਉਂਕਿ ਆਪਦੀ ਧਰਤੀ ਆਪਦੀ ਹੀ ਹੁੰਦੀ ਆ ਠੀਕ ਹੈ ਨਾ ਜੇ ਅਸੀਂ ਆਪਦੀ ਧਰਤੀ ਨੂੰ ਛੱਡ ਕੇ ਚਲੇ ਗਏ ਜੇ ਅਸੀਂ ਆਪਣੇ ਘਰ ਨੂੰ ਹੀ ਛੱਡ ਕੇ ਚਲੇ ਗਏ ਫੇਰ ਤਾਂ ਅੱਗੇ ਜਾ ਕੇ ੱੱਕੀ ਖਾਵਾਂਗੇ ਠੀਕ ਹੈ ਨਾ ਸੋ ਆਪਦੀ ਧਰਤੀ ਦੇ ਨਾਲ ਜੁੜੇ ਰਹੋ ਆਪਦੀ ਬੋਲੀ ਦੇ ਨਾਲ ਜੁੜੇ ਰਹੋ ਸੋ ਇਹ ਚੀਜ਼ਾਂ ਬਹੁਤ ਜ਼ਰੂਰੀ ਆ ਜੇਕਰ ਆਪਾਂ ਆਪਦੀ ਧਰਤੀ ਦੇ ਨਾਲ ਜੁੜੇ ਰਹਾਂਗੇ ਆਪਦੀ ਬੋਲੀ ਦੇ ਨਾਲ ਜੁੜੇ ਰਹਾਂਗੇ ਆਪਦੇ ਇਤਿਹਾਸ ਦੇ ਨਾਲ ਜੁੜੇ ਰਹਾਂਗੇ ਫੇਰ ਹੀ ਅਸੀਂ ਅੱਗੇ ਕੁਛ ਨਾ ਕੁਛ ਆਪਦੇ ਜਵਾਕਾਂ ਨੂੰ ਦੱਸਾਂਗੇ ਉਹਨਾਂ ਨੂੰ ਇਤਿਹਾਸ ਦੇ ਨਾਲ ਜੋੜ ਸਕਾਂਗੇ ਤੇ ਜਿਹੜੇ ਮੇਰੇ ਭੈਣ ਭਰਾ ਕਿਸੇ ਮਜਬੂਰੀ ਕਰਕੇ ਆਪਦੀ ਧਰਤੀ ਨੂੰ ਛੱਡ ਕੇ ਵਿਦੇਸ਼ਾਂ ਦੇ ਵਿੱਚ ਗਏ ਹੋਏ ਆ ਉੱਥੇ ਮਿਹਨਤਾਂ ਕਰਦੇ ਆ ਮੈਂ ਪ੍ਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਦਾ ਕਿ ਤੁਹਾਡੀ ਮਿਹਨਤ ਸਫਲ ਹੋਵੇ ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ ਵਧੀਆ ਜ਼ਮੀਨਾਂ ਇੱਥੇ ਪੰਜਾਬ ਦੇ ਵਿੱਚ ਤੁਸੀਂ ਖਰੀਦੋ ਆਪਦੇ ਮਹਿਲ ਮਨਾਰੇ ਪਾਓ ਪਰ ਮਿਹਨਤ ਕਰਕੇ ਕਮਾਈ ਕਰਕੇ ਵਾਪਸ ਪੰਜਾਬ ਦੀ ਧਰਤੀ ਦੇ ਉੱਪਰ ਜ਼ਰੂਰ ਆਓ ਇੰਨੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ ਵਾਹਿਗੁਰੂ ਜੀ ਕਾ ਖਾਲਸਾ ওগুরু কি কে